ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਐਕਚੁਅਲੀ ਜਿਹੜਾ ਮੈਂ ਇਹ ਫੇਸਬੁੱਕ ਤੇ ਪਾਇਆ, ਮੈਂ ਤਾਂ ਪਾਇਆ ਕਿਉਂਕਿ ਅੱਜ ਕੱਲ੍ਹ ਸਾਡੀਆਂ ਸਤਿਕਾਰਯੋਗ ਕਈ ਪੰਜਾਬੀ ਲੀਡਰ ਜਿਹੜੀਆਂ ਹੈਗੀਆਂ ਪੋਲੀਟੀਕਲ ਪਾਰਟੀ 'ਚ, ਉਹ ਸਾਡੀ ਪੰਜਾਬੀ ਤੋੜ ਮਰੋੜ ਕੇ ਇੱਦਾਂ ਬੋਲ ਰਹੀਆਂ ਔਰ ਕਹਿ ਰਹੀਆਂ, ਕਹਿੰਦੀਆਂ ਅਪੀਲ, ਕਹਿੰਦੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ ਚੋਣਾਂ, ਅੱਜ ਕੱਲ੍ਹ ਚੱਲ ਰਹੀਆਂ ਨੇ ਚੋਣਾਂ, ਮੈਨੂੰ ਪਤਾ ਹੈ ਤੁਸੀਂ ਵੀ ਲਗਾ ਰਹੀਆਂ ਨੇ ਚੋਨਾ, ਝੋਨੇ ਨੂੰ ਕਹਿੰਦੀਆਂ ਚੋਨਾ। ਫਿਰ ਕਹਿੰਦੀਆਂ ਹੁਣ ਚੱਲਣੀਆਂ ਨੇ ਚੋਣਾਂ, ਤੁਸੀਂ ਲੈ ਕੇ ਆਇਓ ਨਵਾਂ, ਝੋਨੇ ਨੂੰ ਜਿਹੜਾ ਝੋਨਾ ਹੁੰਦਾ ਕਾਟਨ ਦਾ, ਲੈ ਕੇ ਆਇਓ ਨਵਾਂ ਚੋਨਾ। ਨਹਾ ਧੋ ਕੇ ਸੂਟ ਪਾਣਾ, ਤੁਸੀਂ ਲੈ ਕੇ ਆਇਓ ਨਵਾਂ ਚੋਨਾ। ਇਹ ਐਦਾਂ ਦੀ ਬੋਲੀ, ਐਦਾਂ ਦੀ ਪੰਜਾਬੀ ਅੱਜ ਕੱਲ੍ਹ ਸਾਡੇ ਪੰਜਾਬ ਤੇ ਸਾਡੇ ਤੇ ਰਾਜ ਕਰਨਾ ਔਰ ਉਹਨਾਂ ਦੀ ਬੋਲੀ ਇਹ ਹੈ। ਬੜੀ ਸ਼ੇਮਫੁੱਲ ਗੱਲ ਹੈ। ਤਾਂ ਹੀ ਮੇਰੀਆਂ ਅੱਖਾਂ ਘੁੰਮੀਆਂ ਹੋਈਆਂ ਔਰ ਤਾਂ ਹੀ ਮੈਂ ਇਹ ਪਾਈ ਹੈਗੀ ਆ। ਐਦਾਂ ਦੀ ਪੰਜਾਬੀ ਅੱਗੇ ਸਾਡੇ ਬੱਚੇ ਬੋਲਣਗੇ ਔਰ ਫਿਰ ਅੱਗੇ ਨਵੀਆਂ ਪੀੜ੍ਹੀਆਂ ਐਦਾਂ ਦੀ ਪੰਜਾਬੀ ਬੋਲਿਆ ਕਰਨਗੀਆਂ, ਜਿਹਦੇ 'ਚ ਣਾਣੇ ਦਾ ਜਾਂ ਦਾਲ ਦਾ ਕੋਈ ਮਤਲਬ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਜੀ।